Ludhiana ਸ਼ਹਿਰ ਦੇ ਵਿੱਚ ਨਹੀਂ ਹੈ ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼। ਤਾਜ਼ਾ ਮਾਮਲਾ ludhiana ਦੇ SalemTabri ਸੂਈਆਂ ਵਾਲੇ ਹਸਪਤਾਲ ਦੇ ਨੇੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਤਹਿਤ ਦੋ ਧਿਰਾਂ ਬੁਰੀ ਤਰ੍ਹਾਂ ਆਪਸ ਦੇ ਵਿੱਚ ਭਿੜ ਜਾਂਦੀਆਂ ਹਨ, ਜਿਸ ਨਾਲ ਇੱਕ ਪਰਿਵਾਰ ਦੇ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ। ਜ਼ਖਮੀ ਹੋਇਆ ਪੀੜਤ ਪਰਿਵਾਰ ਪੁਲਿਸ ਕਮਿਸ਼ਨਰ ਦਫ਼ਤਰ ਇਨਸਾਫ ਦੀ ਗੁਹਾਰ ਲਈ ਪੁੱਜਦਾ ਹੈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਸਾਡੇ ਮੁਹੱਲੇ ਵਿੱਚ ਰਹਿਣ ਵਾਲੇ ਗੁਆਂਢੀਆਂ ਦੇ ਵੱਲੋਂ ਕਿਸੇ ਨਿੱਜੀ ਰੰਜਿਸ਼ ਦੇ ਤਹਿਤ ਸਾਡੇ ਪੂਰੇ ਪਰਿਵਾਰ ਦੇ ਉੱਪਰ ਹਮਲਾ ਕਰ ਦਿੰਦੇ ਹਨ, ਜਿਸ ਨਾਲ ਸਾਡੇ ਸਾਰੇ ਪਰਿਵਾਰ ਦੇ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ ਅੱਜ ਅਸੀਂ ਇਨਸਾਫ ਦੀ ਗੁਹਾਰ ਲਈ ludhiana police commissioner ਦਫ਼ਤਰ ਪੁੱਜੇ ਹਾਂ, ਜਦੋਂ ਕਿ ਅਸੀਂ ਇਸ ਘਟਨਾ ਦੀ C C T V footage SalemTabri ਥਾਣੇ ਵਾਲਿਆਂ ਨੂੰ ਦਿੱਤੀ ਹੈ, ਪਰ ਫਿਰ ਵੀ ਦੋਸ਼ੀਆਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਲੁਧਿਆਣੇ ਤੋਂ ਟਿੰਕੇ ਦੀ ਖਾਸ ਰਿਪੋਰਟ।
ਮੇਰਾ ਨਾਮ ਰਾਹੁਲ ਸ਼ਰਮਾ ਜੀ, ਮੈਂ ਸਲੇਮ ਟਾਬਰੀ ਦਾ ਵਾਸੀ ਹੈਗਾ। ਕੱਲ ਵੀਹ ਤੋਂ ਪੱਚੀ ਜਾਣਿਆਂ ਨੇ ਸ਼ਾਰਪ ਵੈਪਨ ਲੈ ਕੇ ਮੇਰੇ ਘਰ ਅਟੈਕ ਕੀਤਾ। ਮੇਰੇ ਫਾਦਰ ਨੂੰ ਉਹਨਾਂ ਨੇ ਕੁੱਟਿਆ, ਧੱਕੇ ਮਾਰੇ। ਮੇਰੇ ਬ੍ਰਦਰ ਨੂੰ ਉਹਨਾਂ ਨੇ ਕੁੱਟਿਆ, ਮੇਰੇ ਬੇਟੇ ਦੀ ਬਾਂਹ ਤੋੜਤੀ, ਮੇਰੇ ਫਾਦਰ ਦਾ ਹੱਥ ਤੋੜਤਾ, ਮੇਰੇ ਮਦਰ ਦੇ ਇਹਨਾਂ ਨੇ ਸਿਰ ਤੇ ਕੱਟ ਮਾਰੇ। ਸ਼ਾਰਪ ਵੈਪਨ ਸੀਗੇ। ਸਾਡੇ ਉੱਥੇ ਸਲੇਮ ਟਾਬਰੀ ਇੱਕ ਪਰਿਵਾਰ ਹੈਗਾ, ਬੱਠਲਾ ਪਰਿਵਾਰ, ਜਿਹੜਾ ਕਿ ਬਦਲਾਵ ਸਰਕਾਰ ਦੇ ਨਾਲ ਚੱਲਦਾ ਹੈ, ਉਹਦੇ ਸਪੋਰਟਰ ਨੇ ਜੀ। ਇਹ ਇੱਕ ਲੋਕਲ ਐਮਐਲਏ ਦੀ ਸ਼ਹਿ ਦੇ ਨਾਲ ਇਹਨਾਂ ਨੇ ਸਭ ਕੁਝ ਕੀਤਾ ਹੈ। ਸਭ ਕੁਝ ਉੱਥੇ ਦਾਤਾਂ ਦੇ ਨਿਸ਼ਾਨ ਸਭ ਕੁਝ ਹੈਗਾ, ਖੂਨ ਹੀ ਖੂਨ ਦੁਕਾਨ 'ਚ ਹੈਗਾ ਜੀ। ਅਸੀਂ ਸਭ ਕੁਝ ਦਿਖਾਇਆ। ਕੱਲ੍ਹ ਅਸੀਂ ਸਲੇਮ ਟਾਬਰੀ ਥਾਣੇ ਵੀ ਪੇਸ਼ ਹੋਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅੱਜ ਬੁਲਾਵਾਂਗੇ। ਅੱਜ ਸੀਪੀ ਸਾਹਿਬ ਦੇ ਪੇਸ਼ ਹੋਏ, ਸੀਪੀ ਸਾਹਿਬ ਨੇ ਸਾਨੂੰ ਰੈਫਰ ਦੁਬਾਰਾ ਉੱਥੇ ਕਰਤਾ ਵੀ ਸਲੇਮ ਟਾਬਰੀ ਥਾਣੇ ਚਲੇ ਜਾਓ। ਮੇਰਾ ਬ੍ਰਦਰ ਪਿਛਲੇ ਤਿੰਨ ਸਾਲ ਤੋਂ ਬ੍ਰੇਨ ਹੈਮਰੇਜ ਕਰਕੇ ਦੋ ਮਹੀਨੇ ਡੀਐਮਸੀ ਦਾਖਲ ਰਿਹਾ ਜੀ। ਮੇਰੇ ਫਾਦਰ ਸਾਹਿਬ ਜਿਨ੍ਹਾਂ ਨੂੰ ਇਹਨਾਂ ਨੇ ਕੁੱਟਿਆ, ਜਿਨ੍ਹਾਂ ਦੇ ਹੱਥ ਟੁੱਟ ਗਿਆ, ਉਹ ਪਿਛਲੇ ਪੰਜਾਹ ਸਾਲ ਤੋਂ ਮਿਰਗੀ ਦੀ ਦੋ ਕਾਰਨ ਭਾਜੀ ਕੋਈ ਕਾਰਨ ਨਹੀਂ ਜੀ, ਬਸ ਬਦਲਾਵ ਹੈ, ਬਦਲਾਵ ਦੀ ਸਰਕਾਰ ਹੈ ਜੀ।
ਕਾਰਨ ਕੀ ਹੈ?
ਹੋਰ ਕਾਰਨ ਕੀ ਹੋ ਸਕਦਾ? ਬੱਚਿਆਂ ਦੀ ਲੜਾਈ ਸੀ, ਤਿੰਨ ਚਾਰ ਮਹੀਨੇ ਪਹਿਲਾਂ ਖਤਮ ਹੋ ਗਈ ਸੀਗੀ। ਹੁਣ ਮੈਂ ਬੀਜੇਪੀ ਜੁਆਇਨ ਕਰ ਲਈ, ਕਨਵੀਨਰ ਲੱਗਾ ਆਈਟੀਐਸਐਲ ਦਾ, ਸਭ ਕੁਝ ਹੈਗਾ ਸਰ ਸਾਡੇ ਕੋਲ।
ਸੀਸੀਟੀਵੀ ਹੈਗੀ ਹੈ?
ਹੁਣ ਪੁਲਿਸ ਨੂੰ ਚਾਹੀਦਾ ਆਇਡੈਂਟੀਫਾਈ ਕਰੇ। ਕੱਲ੍ਹ ਦੀਆਂ ਅਸੀਂ ਉਹਨਾਂ ਨੂੰ ਦੇਤੀ ਸੀਸੀਟੀਵੀ ਫੁਟੇਜ, ਹਜੇ ਤੱਕ ਉਹ ਜਿਹੜੇ ਬੰਦੇ ਰਾਤ ਬਾਰਾਂ ਵਜੇ ਤੱਕ ਸ਼ਰੇਆਮ ਸਾਡੇ ਤੇ ਸਲੇਮ ਟਾਬਰੀ ਘੁੰਮਦੇ ਰਹੇ ਨੇ। ਜਿਸ ਲਈ ਮੈਡੀਕਲ ਕਰਾਉਣ ਗਏ ਤਦ ਵੀ ਪੰਜ ਸੱਤ ਬੰਦੇ ਮੇਰੀ ਵਾਈਫ ਨੂੰ ਆ ਕੇ ਕਹਿ ਕੇ ਗਏ ਨੇ, ਕਿੱਥੇ ਨੇ, ਕਿੱਥੇ ਨੇ, ਕਿੱਥੇ ਨੇ, ਲਲਕਾਰੇ ਮਾਰ ਕੇ ਗਏ ਨੇ। ਮੇਰੀ ਦੁਕਾਨ ਤੇ ਫਿਰ ਵੜ ਕੇ ਗਏ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜੀ ਕਾਨੂੰਨੀ ਕਾਰਵਾਈ ਜੇ ਮੇਰੇ ਤੇ ਹੈਗੀ ਮੇਰੇ ਤੇ ਕਰੋ, ਜੇ ਉਹਨਾਂ ਤੇ ਹੈਗੀ ਉਹਨਾਂ ਤੇ ਕਰੋ। ਹਾਂ, ਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ।
ਸਲੇਮ ਟਾਬਰੀ ਚ ਰਹਿੰਦੇ ਆ ਅਸੀਂ, ਬਿਲਕੁਲ ਅ, ਮੇਰੇ ਘਰ ਦੇ ਬਿਲਕੁਲ ਨਾਲ ਨੇ। ਅ, ਆਮ ਆਦਮੀ ਪਾਰਟੀ ਦੇ ਕੁਝ ਕਾਰਜਕਰਤਾ ਸੀਗੇ ਜਿਨ੍ਹਾਂ ਨੇ ਸਾਡੇ ਦੁਕਾਨ ਦੇ ਉੱਤੇ ਬੈਠ ਕੇ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਵਾ। ਉਹ ਸਾਰੀਆਂ ਸੀਸੀਟੀਵੀ ਫੁਟੇਜ ਅਸੀਂ ਸੀਪੀ ਸਾਹਿਬ ਨੂੰ ਸਲੇਮ ਟਾਬਰੀ ਥਾਣੇ ਵਿੱਚ ਦੇ ਚੁੱਕੇ ਹਾਂ। ਉਹਨਾਂ ਦੇ ਉੱਤੇ ਕਾਰਵਾਈ ਦੇ ਲਈ ਅਸੀਂ ਆਏ ਸੀਗੇ। ਸਾਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਅਟੈਕ ਕੀਤਾ ਹੈ। ਹੱਥ ਦੇ ਉੱਤੇ ਕਾਫੀ ਸੱਟਾਂ, ਫ੍ਰੈਕਚਰ ਹੋਇਆ, ਸਿਰ ਦੇ ਉੱਤੇ ਫ੍ਰੈਕਚਰ ਹੈ।
ਕੋਈ ਪੁਰਾਣੀ ਰੰਜਿਸ਼ ਹੈ ਕਿ ਕੋਈ?
ਨਹੀਂ ਸਰ, ਕੋਈ ਪੁਰਾਣੀ ਰੰਜਿਸ਼ ਨਹੀਂ। ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ, ਜਿਹਦੇ ਕਾਰਨ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਸਾਡੇ ਨਾਲ ਪੂਰੀ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ, ਜਿਹਦੇ ਕਾਰਨ ਅਸੀਂ ਇੱਥੇ ਪੇਸ਼ ਹੋਏ ਹਾਂ।
ਕਿੰਨੇ ਕੁ ਤੁਹਾਡੇ ਬੰਦੇ ਸੱਟਾਂ ਲੱਗੀਆਂ ਨੇ?
ਅਸੀਂ ਸਰ ਚਾਰ ਬੰਦੇ ਆ, ਮੇਰੇ ਮੰਮਾ ਪਾਪਾ, ਸਾਰੀ ਫੈਮਿਲੀ ਜੀ ਸਰ, ਛੱਡਿਆ ਨਹੀਂ ਜੀ ਕਿਸੇ ਨੂੰ ਵੀ।
ਹਾਂਜੀ।
ਪੈਂਤੀ ਚਾਲੀ ਬੰਦੇ ਸੀਗੇ ਜੀ, ਅਣਪਛਾਤੇ ਬੰਦੇ ਸੀ।
ਕੀ ਮੰਗ ਮੰਗ ਕੀ ਕਰਦੇ ਹੁਣ?
ਅਸੀਂ ਮੰਗ ਕਾਰਵਾਈ ਕਰਦੇ ਹਾਂ ਜੀ, ਉਹਨਾਂ ਦੇ ਉੱਤੇ ਕਾਰਵਾਈ ਕਰੋ ਹੁਣ। ਇਦਾਂ ਦਾ ਨਹੀਂ ਹੈ ਸਰ, ਕਿਸੇ ਦੇ ਘਰ ਵੜ ਕੇ ਤੁਸੀਂ ਇਦਾਂ ਅਟੈਕ ਨਹੀਂ ਕਰ ਸਕਦੇ। ਇਹ ਤਾਂ ਸ਼ੁਰੂ ਤੋਂ ਹੀ ਹੈ ਜੀ, ਹੁਣ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਇਹ ਬਹੁਤ ਉਹਨੇ ਕੰਮ ਖਰਾਬ ਹੋ ਰਿਹਾ, ਬਦਲਾਵ ਹੋ ਰਿਹਾ ਜੀ।
ਬਦਲਾਵ
ਇਦਾਂ ਤੁਸੀਂ ਕਿਸੇ ਨੂੰ ਘਰ ਬੈਠ ਕੇ ਨਹੀਂ ਅਟੈਕ ਕਰ ਸਕਦੇ।
ਤੇ ਕਿੰਨੇ ਵਜੇ ਦਾ ਵਾਕਿਆ, ਕਿੰਨੇ ਵਜੇ ਦਾ ਵਾਕਿਆ ਕੱਲ੍ਹ?
ਇਹ ਸਰ ਸਵਾ ਚਾਰ, ਸਾਢੇ ਚਾਰ ਦੇ ਵਿੱਚ ਵਿੱਚ ਦਾ ਕੱਲ ਦਾ ਜੀ।
ਕੱਲ ਦਾ।
ਨਾਮ ਗੀਤਾ ਹੈ। ਕੱਲ ਮੈਂ ਚਾਰ ਵਜੇ ਸਵੇਰੇ ਆਪਣੇ ਸ਼ਾਮ ਵੇਲੇ ਸ਼ੋਪ ਖੋਲ੍ਹਣ ਆਈ ਸੀ ਤੇ ਬੇਟਾ ਮੇਰੇ ਪਿੱਛੇ ਹੀ ਆ ਰਿਹਾ ਸੀ, ਥੋੜ੍ਹੀ ਦੇਰ ਥੋੜ੍ਹਾ ਦੂਰ ਹੈਗਾ ਸੀਗਾ, ਤੇ ਉਹਨਾਂ ਨੇ ਰਾਹੁਲ ਦੇ ਉਹਦੇ ਬੇਟੇ ਨੇ ਦੂਰੋਂ ਉੱਥੇ ਖੰਭੇ ਦੇ ਕੋਲ ਮੈਨੂੰ ਗੰਦੇ ਗੰਦੇ ਇਸ਼ਾਰੇ ਕਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਉਹਦੇ ਬੇਟੇ ਨੇ ਗੰਦੇ ਗੰਦੇ ਇਸ਼ਾਰੇ ਕੀਤੇ, ਫਿਰ ਉਹਨੇ ਬੇਟੇ ਨੂੰ ਪਿੱਛੇ ਕਰਕੇ ਫਿਰ ਆਪ ਵੀ ਕਰਨ ਲੱਗ ਗਿਆ ਤੇ ਮੇਰਾ ਬੇਟਾ ਬਹੁਤ ਹਾਈਪਰ ਹੋ ਗਿਆ। ਮੈਂ ਉਹਨੂੰ ਰੋਕ ਲਿਆ, ਮੈਂ ਕਿਹਾ ਨਹੀਂ ਹਜੇ ਨਹੀਂ, ਬੜੇ ਪਾਪਾ ਨੂੰ ਬੁਲਾ ਲੈ। ਮੇਰਾ ਜੇਠ ਜੀ ਆਏ, ਉਹ ਦੋਨੋਂ ਸਮਝਾਣਗੇ। ਉਹਨਾਂ ਨੇ ਅੱਗੋਂ ਅਟੈਕ ਕਰ ਦਿੱਤਾ ਮੇਰੇ ਜੇਠ ਤੇ, ਸਾਰਿਆਂ ਤੇ, ਮਤਲਬ ਕਿ ਉਹਨਾਂ ਨਾਲ ਬੜਾ ਮਾਰ ਕੁੱਟ ਕੀਤੀ। ਫਿਰ ਉਲਟਾ ਮੇਰੇ ਮੁੰਡੇ ਨੂੰ ਕਹਿੰਦੇ ਨੇ ਵੀ ਅਸੀਂ ਚੱਕ ਦੇਣਾ ਮੁੰਡੇ ਨੂੰ, ਮਾਰ ਦੇਣਾ। ਹਜੇ ਵੀ ਉਹ ਧਮਕੀ ਦੇ ਰਹੇ ਸਾਨੂੰ।
ਕੀ ਕਾਰਨ ਕੀ ਹੈ ਲੜਾਈ ਦਾ ਜੀ?
ਕਾਰਨ ਹੈ ਕਿ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਦੀ ਛੋਟੀ ਜਿਹੀ ਗੱਲ ਹੋਈ ਸੀਗੀ ਆਪਸ ਵਿੱਚ, ਉਦੋਂ ਦਾ ਮੇਰੇ ਮੁੰਡੇ ਨਾਲ ਵੈਰ ਪਾ ਰਹੇ ਆ। ਮੈਨੂੰ ਹਰ ਵਾਰੀ ਇੱਥੇ ਲੰਘਦੇ ਕਮੈਂਟ ਮਾਰ ਕੇ ਆਪਣਾ ਵੇਖ ਕੇ ਜਾਂਦੇ ਨੇ, ਗੰਦੇ ਗੰਦੇ ਇਸ਼ਾਰੇ ਕਰਦੇ ਨੇ, ਗਾਲਾਂ ਕੱਢਦੇ ਹੈਗੇ ਨੇ ਗੰਦੀ ਗੰਦੀ ਇਹ ਮੁੰਡੇ ਨੂੰ ਹਰ ਵਾਰੀ, ਇਹ ਰਾਹੁਲ ਤੇ ਉਹਦਾ ਬੇਟਾ।
ਪੁਲਿਸ ਨੂੰ ਕੰਪਲੇਂਟ ਲਿਖਾ ਦਿੱਤੀ, ਹੁਣ ਕੀ ਮੰਗ ਕੀ ਕਰਦੇ ਹੋ?
ਮੈਨੂੰ ਮੰਗ ਇਹ ਕਿ ਮੈਂ ਸੇਫ ਨਹੀਂ ਹੈਗੀ, ਮੈਂ ਇਕੱਲੀ ਇੱਥੇ ਦੁਕਾਨ ਤੇ ਰਹਿੰਦੀ ਹਾਂ, ਕਦੀ ਵੀ ਆ ਕੇ ਉਹ ਮੇਰੇ ਤੇ ਗੰਦਾ ਕਮੈਂਟ ਮਾਰ ਸਕਦੇ, ਕਦੇ ਵੀ ਗਲਤ ਹਰਕਤ ਕਰ ਸਕਦੇ। ਵੀ ਮੈਨੂੰ ਇਨਸਾਫ ਚਾਹੀਦਾ। ਚਾਰ ਤੋਂ ਸਵਾ ਚਾਰ ਦੇ ਵਿੱਚ ਵਿੱਚ ਜ ਗੰਦੇ ਇਸ਼ਾਰੇ ਕਰ ਰਹੇ ਸੀ ਨਾ, ਉਹ ਇਹਨਾਂ ਕੋਲ ਵੀਡੀਓ ਹੈਗੀ ਹੈ।
ਜਿਹੜੀ ਜਿਹੜੀ ਤੁਹਾਨੂੰ ਜਿਹੜੇ ਇਸ਼ਾਰੇ ਕਰ ਰਹੇ ਸੀ,
ਇਹਨਾਂ ਨੇ ਆਪਣੀ ਲੜਾਈ ਦੀ ਵੀਡੀਓ ਦੇ ਦਿੱਤੀ ਹੈ, ਉਹ ਵੀਡੀਓ ਨਹੀਂ ਦਿੱਤੀ, ਜਦ ਕਿ ਦਸ ਪੰਦਰਾਂ ਮਿੰਟ ਦੇ ਗੈਪ ਦੇ ਵਿੱਚ ਹੈਗੀ ਉਹ ਵੀਡੀਓ।
ਗੱਲ ਕੀ ਹੋਈ?
ਸਰ, ਗੱਲ ਐਕਚੁਅਲੀ ਇੱਦਾਂ ਹੋਈ ਕਿ ਹਾਂ ਵੀ ਅ, ਅੱਜ ਤੋਂ ਦੋ ਮਹੀਨੇ ਪਹਿਲਾਂ ਮੇਰੇ ਬ੍ਰਦਰ ਨਾਲ ਕੋਈ ਗੱਲ ਹੋਈ ਸੀ ਗੱਡੀ ਦੇ ਕਾਰਨ। ਬੈਕ ਕਰਨ ਦੇ ਚੱਕਰ ਇਹਨਾਂ ਨੇ ਇਹਨੇ ਆਪਣੀ ਮਤਲਬ ਲਾਈਕ ਧੌਂਸ ਜਮਾਨ ਪਿੱਛੇ ਕੀ ਲਾਈਕ ਉਹਦਾ ਥੋੜ੍ਹੀ ਆਪਸ ਵਿੱਚ ਰ- ਲੜਾਈ ਜਿਹੀ ਹੋ ਗਈ, ਉਦੋਂ ਛੋਟੀ ਮੋਟੀ ਹੋਈ ਸੀ ਅਤੇ ਉਹ ਗੱਲ ਖਤਮ ਸੋਰਟ ਆਊਟ ਹੋਣ ਤੋਂ ਬਾਅਦ ਫਿਰ ਅੱਜ ਕੱਲ੍ਹ ਇਹਨਾਂ ਨੇ ਲਾਈਕ ਗੱਲ ਸੋਰਟ ਆਊਟ ਕਰਨ ਵਾਸਤੇ ਇਹਨਾਂ ਨਾਲ ਗੱਲ ਕਰਨ ਗਏ, ਇਹ ਉੱਥੇ ਵੀ ਧਮਕੀਆਂ ਦੇਣ ਲੱਗੇ।
ਕਿੱਥੇ ਗਏ ਸੀ ਗੱਲ ਕਰਨ ਵਾਸਤੇ?
ਕੱਲ੍ਹ ਗਏ ਸੀ ਆੜੀ ਸ਼ਰਮਾ ਦੇ ਘਰੇ ਗਏ ਸੀਗੇ, ਉਹਨਾਂ ਨਾਲ ਉਹਨਾਂ ਨੇ ਬੁਲਾਇਆ ਸੀ ਸਪੈਸ਼ਲੀ ਕਿ ਹਾਂ ਵੀ ਜੀ ਗੱਲ ਆ ਕੇ ਕਰੋ ਜੀ। ਉਹ ਆ- ਉੱਥੇ ਜਾਣ ਤੋਂ ਬਾਅਦ ਆਪਾਂ ਗੱਲ ਕੀਤੀ ਇਹਨਾਂ ਨਾਲ, ਪਿਆਰ ਨਾਲ ਗੱਲ ਕੀਤੀ। ਉਹ ਪਿਆਰ ਤਾਂ ਛੱਡੋ, ਗੱਲ ਕੀ ਕਰਨੀ, ਇਹਨਾਂ ਨੇ ਉੱਥੇ ਹੀ ਅਬਿਊਜ਼ ਕਰਨੀ ਸ਼ੁਰੂ ਕਰਤੀ ਅਤੇ ਸ਼ਰੇਆਮ ਉਹਨਾਂ ਦੇ ਸਾਹਮਣੇ ਗਾਲਾਂ ਕੱਢੀਆਂ ਅਤੇ ਧਮਕੀ ਦਿੱਤੀ ਕਿ ਹਾਂ ਵੀ ਤੈਨੂੰ ਪੂਰੇ ਆਪਣਾ ਚੱਕਦਾ, ਤੂੰ ਚਾਰੋਂ ਪਾਸੇ ਘਿਰਿਆ ਪਿਆ, ਤੂੰ ਲਾਈਕ ਤੂੰ ਅ, ਤੈਨੂੰ ਮਤਲਬ ਤੂੰ ਸੇਫ ਨਹੀਂ, ਤੈਨੂੰ ਦਿਖਾਵਾਂਗੇ ਆਪਾਂ ਕੌਣ ਆ।
ਇੱਥੇ ਉਹ ਰਾਜਨੀਤੀ ਦਾ ਰਾਜਨੀਤੀ ਦੇ ਵਿੱਚ
ਸਰ, ਇੱਦਾਂ ਦਾ ਕੋਈ ਰਾਜਨੀਤੀ ਦਾ ਮੁੱਦਾ ਨਹੀਂ ਹੈ। ਗੱਲ ਐਕਚੁਅਲੀ ਗੱਲ ਹੈ, ਕੱਲ੍ਹ ਇਹਨਾਂ ਨੇ ਮੇਰੀ ਮਾਂ ਨੂੰ ਲਾਈਕ ਗਲਤ ਇਸ਼ਾਰੇ ਕੀਤੇ, ਠੀਕ ਹੈ। ਮੈਂ ਅ, ਘਰ ਤੋਂ ਸ਼ੋਪ ਆ ਰਿਹਾ ਸੀਗਾ, ਮੰਮਾ ਸ਼ੋਪ 'ਤੇ ਸੀਗੇ ਅਤੇ ਮੈਂ ਵੇਖਿਆ ਕਿ ਹਾਂ ਵੀ ਇੱਦਾਂ ਦੇ ਇਸ਼ਾਰੇ ਦੇਖੇ। ਸਰ, ਨੈਚੁਰਲ ਚੀਜ਼ ਹੈ ਕਿ ਹਾਂ ਵੀ ਮਾਂ ਦੇ ਨਾਲ ਇੱਦਾਂ ਹਰਕਤ ਕੋਈ ਕਰੂਗਾ, ਕੋਈ ਵੀ ਨਹੀਂ ਸਕਦਾ।
ਮੈਂ ਆਪਾਂ ਗੱਲ ਕਰਾਂਗੇ, ਮੈਂ ਹਾਈਪਰ ਹੋਇਆ। ਮੇਰੀ ਮੰਮਾ ਨੇ ਉਦੋਂ ਮੈਨੂੰ ਰੋਕਿਆ ਕਿ ਹਾਂ ਵੀ ਨਹੀਂ, ਆਪਾਂ ਲੜਨਾ ਨਹੀਂ ਹੈਗਾ। ਮੈਂ ਕਿਹਾ ਮੰਮਾ, ਬਹੁਤ ਦੇਰ ਦਾ ਮੈਂ ਹੋ ਰਿਹਾ ਕਿ ਹਾਂ ਇੱਦਾਂ, ਤੇ ਮੰਮਾ ਨੇ ਕਿਹਾ ਕਿ ਹਾਂ ਵੀ ਆਪਣੇ ਤਾਏ ਨੂੰ ਬੁਲਾ, ਮੇਰੇ ਤਾਇਆ ਜੀ ਆਏ ਆ, ਆਪਾਂ ਗੱਲ ਕਰਨਗੇ। ਇੰਨੀ ਦੇਰ 'ਚ ਇਹਨਾਂ ਨੇ ਤਲਵਾਰਾਂ ਵਗੈਰਾ ਸਭ ਕੁਝ ਕੱਢ ਕੇ ਇਹਨਾਂ ਨੇ ਹੀ ਕੀਤਾ ਸਭ। ਇਹਨਾਂ ਨੇ ਸ਼ੋਅ ਕੀਤੀ ਵੀਡੀਓ ਦੇ ਵਿੱਚ ਕਿ ਹਾਂ ਵੀ ਆਪਾਂ ਮਤਲਬ ਮਾਰ ਰਹੇ ਹਾਂ। ਇਹਨਾਂ ਦੇ ਖੁਦ ਦੇ ਹਥਿਆਰ ਸੀ ਉਹ। ਉਹ ਵੀਡੀਓ ਇਸ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਦਿਖਾਏ ਸਾਨੂੰ, ਉਹ ਨਹੀਂ ਦਿਖਾਏ ਇਹਨਾਂ ਨੇ।
ਜਿਹੜੀਆਂ ਉਹਨਾਂ ਦੀ ਸੱਟਾਂ ਵੱਜੀਆਂ, ਉਹ ਕਿਹਨਾਂ ਨੇ ਮਾਰੀਆਂ ਜੀ?
ਸਰ, ਅ, ਲੜਾਈ ਦੇ ਕਰਦੇ ਕਰਦੇ ਤੁਹਾਨੂੰ ਖੁਦ ਨੂੰ ਪਤਾ ਕਿ ਹਾਂ ਵੀ ਲੱਗ ਤਾਂ ਜਾਂਦੀ ਹੈ ਜੀ, ਸੱਟਾਂ ਸਾਡੀਆਂ ਹੀ ਲੱਗੀਆਂ, ਇਦਾਂ ਦੀ ਕੋਈ ਗੱਲ ਨਹੀਂ ਕਿ ਹਾਂ ਵੀ ਨਹੀਂ ਲੱਗੀ।
ਜਿਹੜੇ ਇੱਕ ਗੰਦੇ ਇਸ਼ਾਰੇ ਕਰਦਾ ਸੀਗਾ, ਤੁਸੀਂ ਕਹਿ ਰਹੇ।
ਸਰ, ਉਹ ਵੀਡੀਓ ਇਹਨਾਂ ਨੇ ਉਸ ਤੋਂ ਪਹਿਲਾਂ ਸਕਿਪ ਕਰ ਚੁੱਕੇ ਹੋਏ, ਉਹ ਸ਼ੋਅ ਹੀ ਨਹੀਂ ਕੀਤੀ ਤੇ ਜਦ ਮੰਗਣ ਜਾ ਰਹੇ ਆ ਤੇ ਸਾਨੂੰ ਪ੍ਰੋਵਾਈਡ ਹੀ ਨਹੀਂ ਹੋ ਰਹੀ।